ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਲੱਗੇ ਹਾਂ ਆਪਾਂ ਆਲੂ ਤੇ ਵੜੀਆਂ ਦੀ ਸਬਜ਼ੀ ਬਣਾਉਣ। ਉਹਦੇ ਵਾਸਤੇ ਆਪਾਂ ਆਲੂ ਲੈ ਲਿਆ, ਵੜੀਆਂ ਲੈ ਲਈਆਂ। ਇਹਨਾਂ ਨੂੰ ਗਰਮ ਪਾਣੀ ਵਿੱਚ ਭੇਂ ਦਾਂਗੇ। ਇੱਧਰ ਆਪਾਂ ਪਿਆਜ਼, ਅਦਰਕ, ਮੇਥੀ, ਧਨੀਆ, ਲਸਣ, ਲਾਲ ਟਮਾਟਰ ਲੈ ਲਏ। ਇਹਨਾਂ ਨੂੰ ਆਪਾਂ ਗ੍ਰਾਈਂਡ ਕਰਕੇ ਹੁਣ ਤੜਕਾ ਲਾਉਂਦੇ ਆ। ਚਲੋ ਆਪਾਂ ਬਣਾਉਂਦੇ ਆ ਅੱਜ ਆਲੂ ਵੜੀ ਦੀ ਸਬਜ਼ੀ। ਲਓ ਜੀ, ਕੜਾਹੀ ਆਪਣੀ ਗਰਮ ਹੋ ਚੁੱਕੀ ਆ। ਇਹਦੇ ਵਿੱਚ ਹੁਣ ਆਪਾਂ ਪਾ ਦਾਂਗੇ ਸਰ੍ਹੋਂ ਦਾ ਤੇਲ। ਤੇਲ ਜਿਹੜਾ ਆਪਣਾ ਗਰਮ ਹੋ ਚੁੱਕਾ ਵਾ, ਇਹਦੇ ਵਿੱਚ ਪਾ ਦਾਂਗੇ ਜੀਰਾ। ਵੇਖ ਸਕਦੇ ਜੀਰਾ ਆਪਣਾ ਭੁੱਜ ਚੁੱਕਾ ਵਾ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੋ ਅਦਰਕ, ਲਸਣ, ਪਿਆਜ਼, ਲਾਲ ਟਮਾਟਰ ਆਪਾਂ ਗ੍ਰਾਈਂਡ ਕਰ ਲਏ ਆ, ਹੁਣ ਵਿੱਚ ਪਾ ਦਾਂਗੇ। ਲਓ ਜੀ, ਪਿਆਜ਼ ਨੂੰ ਹੁਣ ਆਪਾਂ ਦਿੰਨੇ ਭੁੱਜਣ। ਓਨਾ ਚਿਰ ਆਪਾਂ ਕੱਟ ਲੈਨੇ ਆਲੂ, ਕਿਉਂਕਿ ਆਲੂ ਆਪਾਂ ਉਬਾਲੇ ਨਹੀਂ ਅੱਜ, ਕੱਟ ਕੇ ਹੀ ਪਾਉਣੇ ਆ।
ਹੁਣ ਇਹਦੇ ਵਿੱਚ ਆਪਾਂ ਜਿਹੜਾ ਲੂਣ ਮਸਾਲੇ ਪਾ ਦਿੰਦੇ ਆ, ਕਿਉਂਕਿ ਥੋੜ੍ਹਾ ਜਿਹਾ ਨਾਲ ਭੁੱਜ ਜਾਣਗੇ। ਥੋੜ੍ਹੀ ਜਿਹੀ ਪੀਸੀ ਹੋਈ ਮਿਰਚ ਪਾ ਦਾਂਗੇ। ਥੋੜ੍ਹੀ ਜਿਹੀ ਵਿੱਚ ਕਾਲੀ ਮਿਰਚ ਵੀ ਪਾਵਾਂਗੇ। ਥੋੜ੍ਹੀ ਜਿਹੀ ਆਪਾਂ ਰੰਗ ਵਾਲੀ ਮਿਰਚ ਪਾ ਦਾਂਗੇ, ਕਿਉਂਕਿ ਸਬਜ਼ੀ ਤੇ ਫਿਰ ਕਲਰ ਜਿਹਾ ਵਾਹਵਾ ਆ ਜਾਂਦਾ। ਹੁਣ ਆਪਾਂ ਇਹਦੇ ਵਿੱਚ ਪਾਣੀ ਜਿਹੜਾ ਪਾ ਲਾਂਗੇ। ਪਾਣੀ ਪਾ ਕੇ ਥੋੜ੍ਹਾ ਹੋਰ ਤੜਕਾ ਭੁੰਨਾਂਗੇ।
ਤੜਕਾ ਜਿਹੜਾ ਆਪਾਂ ਹੋਰ ਦਸ ਮਿੰਟ ਜੇ ਭੁੱਜਣ ਦੇਵਾਂਗੇ ਇਸੇ ਤਰ੍ਹਾਂ ਹੀ, ਫਿਰ ਬਾਅਦ ਵਿੱਚ ਆਪਾਂ ਆਲੂ ਤੇ ਵੜੀਆਂ ਜਿਹੜੇ ਉਹ ਵਿੱਚ ਪਾ ਦਾਂਗੇ। ਤੇ ਦਸ ਮਿੰਟ ਆਪਾਂ ਤੜਕੇ ਨੂੰ ਜਿਹੜਾ ਢੱਕ ਦਾਂਗੇ, ਇਸੇ ਤਰ੍ਹਾਂ ਭੁੱਜਣ ਦੇਵਾਂਗੇ। ਲਓ ਜੀ, ਆਪਾਂ ਹੁਣ ਤੜਕੇ ਨੂੰ ਵੇਖੀਏ, ਤੜਕਾ ਆਪਣਾ ਭੁੱਜ ਚੁੱਕਾ ਵਾ ਲੱਗਦਾ। ਵੇਖ ਸਕਦੇ ਜਿਹੜਾ ਘਿਓ ਆ ਸਾਈਡ ਤੇ ਤੇਲ ਛੱਡਤਾ ਵਾ ਤੜਕੇ ਨੇ। ਹੁਣ ਆਪਾਂ ਇਹਦੇ ਵਿੱਚ ਆਲੂ ਜਿਹੜੇ ਉਹ ਪਾ ਦਾਂਗੇ। ਜਿਹੜਾ ਆਪਾਂ ਧਨੀਆ ਸੀ ਉਹ ਵਿੱਚ ਨਹੀਂ ਪਾਇਆ, ਹੁਣ ਤੜਕੇ ਦੇ ਵਿੱਚ ਪਾ ਦਾਂਗੇ, ਕਿਉਂਕਿ ਥੋੜ੍ਹਾ ਜਿਹਾ ਵਿੱਚੇ ਸੇਕ ਲੱਗ ਜੂਗਾ, ਕੱਚਾ ਜਿਹਾ ਨਹੀਂ ਫਿਰ ਰਹਿੰਦਾ। ਇਹਨੂੰ ਵੀ ਦੋ ਚਾਰ ਮਿੰਟ ਵਿੱਚ ਭੁੰਨ ਲੈਂਦੇ ਆ। ਧਨੀਏ ਦੇ ਧਨੀਏ ਮੇਥੀ ਦੇ ਨਾਲ ਆਲੂ ਵੜੀ ਸਬਜ਼ੀ ਜਿਹੜੀ ਬਹੁਤ ਟੇਸਟੀ ਬਣਦੀ ਆ। ਇਹਨੂੰ ਹੁਣ ਆਪਾਂ ਪੰਜ ਕੁ ਮਿੰਟ ਧਨੀਏ ਨੂੰ ਵਿੱਚ ਭੁੱਜ ਲੈਣ ਦਿੰਦੇ, ਫਿਰ ਬਾਅਦ ਵਿੱਚ ਪਾਉਂਦੇ ਆਲੂ। ਵੇਖ ਸਕਦੇ ਆ ਜਿਹੜੇ ਆਪਣਾ ਤੜਕਾ ਵਾ ਉਹ ਭੁੱਜ ਚੁੱਕਾ ਵਾ। ਹੁਣ ਇਹਦੇ ਵਿੱਚ ਆਪਾਂ ਆਲੂ ਤੇ ਜਿਹੜੀਆਂ ਵੜੀਆਂ ਵਾ, ਆ ਵੜੀਆਂ ਆਪਾਂ ਭੇਈਆਂ ਸੀ ਤੇ ਆਲੂ ਵੀ ਕੱਟ ਲਏ। ਹੁਣ ਆਪਾਂ ਇਹਦੇ ਵਿੱਚ ਦੋਨੋਂ ਚੀਜ਼ਾਂ ਪਾ ਦਾਂਗੇ। ਵੜੀਆਂ ਜਿਹੜੀਆਂ ਪਹਿਲਾਂ ਪੰਜ ਕੁ ਮਿੰਟ ਗਰਮ ਪਾਣੀ ਦੇ ਵਿੱਚ ਭੇਂ ਦਈਏ, ਬਹੁਤ ਸੋਹਣੀਆਂ ਫੁੱਲ ਕੇ ਹੋ ਜਾਂਦੀਆਂ। ਤਰੀ ਜਿਹੜੀ ਆਪਣੇ ਹਿਸਾਬ ਨਾਲ ਜ਼ਿਆਦਾ ਥੋੜ੍ਹੀ ਆਪਾਂ ਪਾ ਸਕਦੇ ਹਾਂ। ਹਾਂਜੀ, ਆਪਣੀ ਆਲੂ ਵੜੀਆਂ ਦੀ ਸਬਜ਼ੀ ਨੂੰ ਲੱਗ ਗਿਆ ਤੜਕਾ। ਹੁਣ ਆਪਾਂ ਇਹਨੂੰ ਢੱਕ ਦਿੰਨੇ ਆ, ਥੋੜ੍ਹਾ ਟਾਈਮ ਰਿੱਝਣ ਦਿੰਨੇ ਆ, ਬਾਅਦ ਵਿੱਚ ਫਿਰ ਕਰਦੇ ਚੈੱਕ।
ਆਇਆ ਨਹੀਂ ਆਉਂਦੇ।
ਲਓ ਜੀ, ਸਬਜ਼ੀ ਆਪਣੀ ਬਣ ਚੁੱਕੀ ਆ।
ਦੇਣੇ ਦਈਦਾ
ਵੇਖ ਸਕਦੇ ਆ ਆਲੂ ਵੜੀਆਂ ਦੀ ਬਹੁਤ ਟੇਸਟੀ।
ਦਿਨੇ ਦਈਦੀ ਆ। ਉਦੋਂ ਭਾਬੀ ਆਂਦੀ ਦਿਨੇ ਦੇਣੀ ਬਾਕੀ ਟਾਈਮ ਦੇ ਦਈਦੀ ਆ।
ਦੱਸਿਓ ਕਿਵੇਂ ਦੀ ਬਣੀ, ਤੁਸੀਂ ਬਣਾਇਓ।
ਮੈਂ ਕਿੱਥੋਂ ਵੇਖਿਆ ਸੀ?
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।